ਦੋਸਤੋ, ਵੀਰੋ, ਭੈਣ ਭਰਾਵੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਇੱਕ ਵਸ਼ੀਕਰਨ ਢਾਈਆ ਮੰਤਰ ਚੁੜੇਲ ਦਾ। ਚੁੜੇਲ ਲਾ ਕੇ ਵਸ਼ ਕਰਨਾ ਕਿਸੇ ਨੂੰ ਵੀ, ਨਰ ਹੋਵੇ ਤਾਂ ਮਰਦ ਨਾਰੀ ਨੂੰ ਕਰ ਸਕਦਾ ਤੇ ਨਾਰੀ ਹੋਵੇ ਤਾਂ ਨਰ ਨੂੰ ਕਰ ਸਕਦੀ ਹੈ। ਮੰਤਰ ਨੰਬਰ 215, 597 ਨੰਬਰ ਪੇਜ ਆ। ਪਹਿਲਾਂ ਮੈਂ ਦੱਸ ਦਵਾਂ ਕਿ ਇੱਕ ਮੈਂ ਗ੍ਰੰਥ ਬਣਾਇਆ ਵਾ ਜੋ ਇਹ 170 ਮੰਤਰਾਂ ਦਾ ਵਾ। ਫੋਟੋ ਸਟੇਟ ਕਾਪੀ ਦੇ ਬਾਈਂਡ ਕਰਕੇ ਜਿਲਦ ਦੇ ਵਿੱਚ ਦੇਖ ਲਓ, 500 ਪੇਜ ਦਾ ਗ੍ਰੰਥ ਆ ਜੀ ਇਹ। ਹਰ ਇੱਕ ਨੂੰ ਇਹਦੀ ਜ਼ਰੂਰਤ ਆ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। 500 ਨੰਬਰ ਪੇਜ, 170 ਮੰਤਰ ਹੈ ਜੀ ਇਹਦੇ ਵਿੱਚ। ਔਰ ਜੋ ਹਰ ਇੱਕ ਦੀ ਨੀਡ ਆ, ਹਰ ਇੱਕ ਦੀ ਜ਼ਰੂਰਤ ਆ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਅੱਜ ਕੱਲ੍ਹ ਦੇ ਦੌਰ ਦੇ ਵਿੱਚ, ਇਸ ਨੂੰ ਪੜ੍ਹੋ, ਸਿੱਧ ਕਰੋ ਤੇ ਪੂਰੇ ਵਿਧੀਵਤ ਲਿਖੇ ਹੋਏ ਆ, ਵਿਧੀ ਇੱਕ ਇੱਕ ਮੰਤਰ ਦੀ ਲਿਖੀ ਹੋਈ ਆ ਪੂਰੀ। ਅਨਪੜ੍ਹ ਤੋਂ ਅਨਪੜ੍ਹ ਬੰਦਾ ਵੀ ਇਹ ਮੰਤਰ ਸਿੱਧ ਕਰਕੇ ਕੰਮ ਲੈ ਸਕਦਾ ਵਾ। ਔਰ ਗੱਦੀਆਂ ਵਾਲਿਆਂ ਨੂੰ ਤਾਂ ਇਸ ਮੰਤਰ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਮੰਤਰਾਂ ਦੇ ਗ੍ਰੰਥ ਦੀ। 500 ਪੇਜ ਦਾ ਕੋਈ ਵੀ ਗ੍ਰੰਥ ਲੈਣਾ ਚਾਹਵੇ ਤਾਂ ਇਹ ਮੇਰਾ ਐਡਰੈਸ ਨੋਟ ਕਰ ਲਓ, ਉੱਤੇ ਵੀ ਦਿੱਤਾ ਹੋਇਆ ਵਾ। 9855892786 ਮੇਰਾ ਨੰਬਰ ਆ। ਉਹ ਬਾਬਾ ਅਲੀ ਖਾਨ ਚਿਸ਼ਤੀ, ਨਿਜ਼ਾਮੀ ਚਿਸ਼ਤੀ ਦਰਬਾਰ ਹੈ ਆਪਣਾ, ਜੋ ਕੈਂਪ ਕੱਪੜਾ ਮਾਰਕੀਟ, ਪਾਣੀ ਵਾਲੀ ਟੈਂਕੀ ਕੋਲ ਆ ਕੇ ਤੁਸੀਂ ਜਿਸ ਨੂੰ ਮਰਜ਼ੀ ਅਲੀ ਬਾਬੇ ਦਾ ਦਰਬਾਰ ਜਾਂ ਨਿਜ਼ਾਮੀ ਚਿਸ਼ਤੀ ਦਰਬਾਰ ਪੁੱਛ ਕੇ ਆ ਸਕਦੇ ਹੋ। ਮੰਗਲਵਾਰ ਤੇ ਵੀਰਵਾਰ ਅਸੀਂ ਬੈਠਦੇ ਹਾਂ। ਦੋਸਤੋ, ਅਦਰ ਡੇਜ਼ ਦੇ ਵਿੱਚ, ਯਾਨੀ ਹੋਰ ਕਿਸੇ ਦਿਨ ਨਾ ਆਉਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਅਸੀਂ ਮਿਲਦੇ ਨਹੀਂ। ਸਿਰਫ ਮੰਗਲਵਾਰ ਤੇ ਵੀਰਵਾਰ ਹੀ ਅਸੀਂ ਮਿਲਦੇ ਹਾਂ ਔਰ 10 ਵਜੇ ਤੋਂ ਲੈ ਕੇ ਰਾਤ ਨੂੰ 8 ਵਜੇ ਤੱਕ ਅਸੀਂ ਬੈਠਦੇ ਹਾਂ। ਜਿਹੜਾ ਮਰਜ਼ੀ ਆ ਸਕਦਾ ਸ਼ਖਸ, ਜੋ ਵੀ ਪੁੱਛਣਾ ਹੋਵੇ। ਬਸ ਆਉਣ ਤੋਂ ਪਹਿਲਾਂ ਜ਼ਰੂਰ WhatsApp ਤੇ ਰਾਬਤਾ ਕਰ ਲਓ ਕਿ ਕੀ ਲੈ ਕੇ ਆਉਣਾ, ਜਿਸ ਚੀਜ਼ ਬਾਰੇ ਪੁੱਛਣਾ ਵਾ, ਉਹਦੇ ਬਾਰੇ ਅਸੀਂ ਦੱਸ ਦਿੰਦੇ ਹਾਂ ਕਿ ਕੀ ਲੈ ਕੇ ਆਉਣਾ ਭਾਈ ਘਰੋਂ। ਠੀਕ ਹੈ ਜੀ, ਚਲੋ ਆਪਾਂ ਚੱਲਦੇ ਹਾਂ ਮੰਤਰ ਵੱਲ। ਮੰਤਰ ਵੱਲ ਜਾਣ ਤੋਂ ਪਹਿਲਾਂ ਕਰ ਦਿਓ ਇੱਕ ਪਿਆਰਾ ਜਿਹਾ ਲਾਈਕ, ਔਰ ਜਿਸ ਬੰਦੇ ਨੇ ਵੀ ਅੱਜ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਤਾਂ ਜੋ ਸਾਡੀ ਵੀਡੀਓ ਤੁਹਾਨੂੰ ਮਿਲ ਜਾਵੇ। ਅੱਜ ਬਹੁਤ ਹੀ ਦੇਰ ਬਾਅਦ ਪਾਉਣ ਲੱਗੇ, ਕਿਉਂਕਿ ਰੋਜ਼ੇ ਚੱਲਦੇ ਸੀਗੇ ਔਰ ਬਿਜ਼ੀ ਸੀ, ਔਰ ਅੱਜ ਵੀ ਅਜੇ ਕੰਮ ਦੇ ਵਿੱਚ ਇੰਨੇ ਕੁ ਬਿਜ਼ੀ ਹਾਂ ਕਿ ਵੀਡੀਓ ਪਾਈ ਨਹੀਂ ਜਾਂਦੀ, ਬਣਾਈ ਨਹੀਂ ਜਾਂਦੀ। ਔਰ ਇਹ ਮੇਰਾ ਚਾਅ ਵਾ ਕਿ ਮੈਂ ਸਾਰਾ ਆਪਣਾ ਇਲਮ ਤੁਹਾਨੂੰ ਦੇਣਾ ਹੀ ਦੇਣਾ। ਤੇ ਤੁਸੀਂ ਜੇ ਇਹੋ ਜਿਹਾ ਇਲਮ ਪਸੰਦ ਕਰਦੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਜਿੱਥੇ ਚੱਲਦੀ ਉਹਦੇ ਸੱਜੇ ਹੱਥ ਥੱਲੇ ਸਬਸਕ੍ਰਾਈਬ ਲਿਖਿਆ ਹੁੰਦਾ, ਉੱਤੇ ਕਲਿੱਕ ਕਰਕੇ ਆਲ ਨੋਟੀਫਿਕੇਸ਼ਨ ਦਾ ਬਟਨ ਦਬਾ ਦਿਓ, ਤਾਂ ਜੋ ਨੋਟੀਫਿਕੇਸ਼ਨ ਔਨ ਹੋ ਗਈ ਤੇ ਫਿਰ ਮੈਂ ਜਦੋਂ ਵੀ ਵੀਡੀਓ ਪਾਊਂਗਾ, ਤੁਹਾਨੂੰ ਤੁਹਾਡੀ ਸਕਰੀਨ ਦੇ ਉੱਪਰ ਹੀ ਮਿਲ ਜੂਗੀ।
ਦੋਸਤੋ, ਮੰਤਰ ਵੱਲ ਚੱਲਦੇ ਹਾਂ। ਆਵੀਂ ਭਾਨੀ, ਜਾਵੀਂ ਭਾਨੀ, ਰੜੇ ਧੂੜ ਧਮਾਵੀਂ ਭਾਨੀ, ਫਲਾਣੀ ਨੂੰ ਘੇਰ ਲਿਆਵੀਂ ਭਾਨੀ। ਜੇ ਮਰਦ ਪੜ੍ਹੇ ਤਾਂ ਫਲਾਣੀ ਕਹਵੇ, ਜੇ ਔਰਤ ਪੜ੍ਹੇ ਤਾਂ ਫਲਾਣੇ ਨੂੰ। ਠੀਕ ਹੈ ਜੀ, ਦੋਨੋਂ ਹੀ ਪੜ੍ਹ ਸਕਦੇ ਆ। ਇਸ ਮੰਤਰ ਦਾ ਜਪ ਇਕਾਂਤ ਜਗ੍ਹਾ ਤੇ ਬੈਠ ਕੇ 40 ਦਿਨ ਰੋਜ਼ 1000 ਵਾਰ ਜਪਣ ਨਾਲ, ਇਹ ਇਸ਼ਨਾਨ ਕਰਕੇ ਬੈਠਣਾ ਵਾ, ਸਿਰਫ ਪੰਜ ਅਗਰਬੱਤੀਆਂ ਜਗਾ ਕੇ ਬੈਠਣਾ, ਇਤਰ ਲਗਾ ਕੇ ਬੈਠਣਾ, ਕੋਲ ਪੰਜ ਲੱਡੂ, ਪੰਜ ਪਤਾਸੇ, ਪੰਜ ਟੌਫੀਆਂ, ਪੰਜ ਚਾਕਲੇਟ ਰੱਖ ਕੇ ਪਾਠ ਕਰਨਾ ਵਾ ਜੀ। ਫਿਰ ਉਹ ਕਿਸੇ ਚੁਰਾਹੇ ਤੇ ਜਾਂ ਫਿਰ ਪਿੱਪਲ ਦੇ ਥੱਲੇ ਰੱਖ ਆਉਣਾ ਇਹ ਸਮਾਨ। ਰੋਜ਼ ਦੀ ਰੋਜ਼ ਹੀ ਰੱਖ ਲਓ, ਤੇ ਜੇ ਕੋਈ ਬੰਦਾ ਰੋਜ਼ ਨਹੀਂ ਰੱਖ ਸਕਦਾ, ਫਿਰ ਪਹਿਲੇ ਤੇ ਆਖਰੀ ਦਿਨ ਜ਼ਰੂਰ ਰੱਖੇ। ਹੋਰ ਇਹਦਾ ਕੋਈ ਭੋਗ ਪ੍ਰਸਾਦ ਨਹੀਂ ਆ। ਪਿੱਪਲ ਦੇ ਦਰਖਤ ਥੱਲੇ ਜਾਂ ਫਿਰ ਬੋਹੜ ਦੇ ਦਰਖਤ ਥੱਲੇ ਜਾਂ ਚੁਰਾਹੇ ਦੇ ਵਿੱਚ ਰੱਖਣਾ। ਪਾਠ ਕਰਨ ਤੋਂ ਬਾਅਦ ਰੱਖ ਕੇ ਆਉਣਾ ਫੌਰਨ, ਅਗਲੇ ਦਿਨ ਨਹੀਂ ਰੱਖਣ ਜਾਣਾ। 40 ਦਿਨਾਂ ਬਾਅਦ ਚੁੜੇਲ ਹਾਜ਼ਰ ਹੋਵੇਗੀ। ਜਿੱਥੇ ਵੀ ਨਜ਼ਰ ਕਰੋਗੇ, ਉੱਥੇ ਚੁੜੇਲ ਫੌਰਨ ਜਾਵੇਗੀ। ਤੁਹਾਡੇ ਖਿਆਲ ਉਸ ਨੂੰ ਆਉਣ ਲਾ ਦਿੱਤੇ ਜਾਣਗੇ ਚੁੜੇਲ ਵੱਲੋਂ। ਤੁਹਾਡੇ ਖਿਆਲ ਦਿਮਾਗ ਦੇ ਵਿੱਚ ਭਰ ਦੂਗੀ ਉਹ। ਉਦੋਂ ਤੱਕ ਚੈਨ ਨਹੀਂ ਆਊ, ਜਦੋਂ ਤੱਕ ਤੁਹਾਨੂੰ ਆ ਕੇ ਮਿਲ ਨਹੀਂ ਲੈਂਦੀ। ਜਿਸ ਤੇ ਵੀ ਛੱਡੋਗੇ, ਯਾਨੀ ਉਹ ਆਪ ਇਸਤਰੀ ਹੋਵੇ ਜਾਂ ਪੁਰਸ਼ ਹੋਵੇ, ਤੁਹਾਨੂੰ ਆਪ ਆ ਕੇ ਮਿਲੇਗੀ। ਨੋਟ: ਕਿਸੇ ਨੂੰ ਵੀ ਟੌਫੀ, ਚਾਕਲੇਟ, ਲੱਡੂ ਤੇ ਪਤਾਸੇ ਤੇ ਸੱਤ ਵਾਰ ਮੰਤਰ ਪੜ੍ਹ ਕੇ ਖਵਾਓਗੇ ਤਾਂ ਫੌਰਨ ਵਸ ਹੋ ਜਾਵੇਗੀ। ਨਾਰੀ ਅਤੇ ਪੁਰਸ਼, ਨਾਰੀ ਕਰੇਗੀ ਤਾਂ ਨਰ ਵਸ ਹੋ ਜਾਊਗਾ ਤੇ ਪੁਰਸ਼ ਕਰੇਗਾ ਤੇ ਔਰਤ ਵਸ ਹੋ ਜਾਵੇਗੀ। ਇਸ ਮੰਤਰ ਦਾ ਜਪ ਦੀਵਾਲੀ, ਹੋਲੀ ਜਾਂ ਗ੍ਰਹਿਣ ਦੇ ਵਿੱਚ ਵੀ 1000 ਪੜ੍ਹ ਕੇ ਤੁਸੀਂ ਸਿੱਧ ਕਰ ਸਕਦੇ ਹੋ। ਅਸੀਂ ਕਈਆਂ ਨੂੰ ਇਹ ਮੰਤਰ ਸਿੱਧ ਕਰਵਾਇਆ ਤੇ ਅਜਮਾਇਸ਼ ਕੀਤੀ ਉਹਨਾਂ ਨੇ, ਜਦੋਂ ਖਰਾ ਉਤਰਿਆ। ਕੋਈ ਵੀ ਐਸਾ ਸ਼ਖਸ ਨਹੀਂ ਜਿਹਦਾ ਕੰਮ ਨਾ ਬਣਿਆ ਹੋਵੇ। ਸਿੱਧ ਕਰੋ ਤੇ ਅਜਮਾਓ ਤੇ ਆਪਣੀਆਂ ਦੁਆਵਾਂ ਤੇ ਅਰਦਾਸਾਂ ਦੇ ਵਿੱਚ ਮੈਨੂੰ ਯਾਦ ਰੱਖੋ। ਮੈਂ ਹਾਂ ਬਾਬਾ ਅਲੀ ਖਾਨ ਚਿਸ਼ਤੀ, ਨਿਜ਼ਾਮੀ ਚਿਸ਼ਤੀ ਦਰਬਾਰ, ਨਾਨਕ ਨਗਰੀ ਮੋਗਾ ਦੇ ਵਿੱਚ ਰਹਿਣ ਵਾਲਾ। ਮੰਗਲਵਾਰ, ਵੀਰਵਾਰ ਤੁਸੀਂ ਆ ਕੇ ਮਿਲ ਵੀ ਸਕਦੇ ਹੋ ਸਾਨੂੰ। ਤੇ ਆਉਣ ਤੋਂ ਪਹਿਲਾਂ ਆਉਣ ਦਾ ਤਰੀਕਾ ਪੁੱਛ ਲਿਓ ਵੀ ਘਰੋਂ ਕਿਵੇਂ ਆਉਣਾ। ਇਸ ਤਰ੍ਹਾਂ ਸਿੱਧਾ ਡਾਇਰੈਕਟ ਸਾਡੇ ਕੋਲ ਨਾ ਆਇਓ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ। ਅਗਲੀ ਵੀਡੀਓ ਆਪਾਂ ਤੁਹਾਡੇ ਕੋਲ ਲੈ ਕੇ ਆਏ ਹਾਂ। ਪੇਜ ਨੰਬਰ 599 ਹੋ ਗਿਆ ਜੀ, 600 ਨੰਬਰ ਪੇਜ ਤੇ ਚੱਲ ਗਏ ਹਾਂ ਆਪਾਂ। ਅੱਜ 600 ਪੇਜ ਤੱਕ ਆਪਾਂ ਕਰ ਚੁੱਕੇ ਹਾਂ। ਅਗਲਾ ਮੰਤਰ ਹੈ ਜਿਹੜਾ ਉਹ ਮਹਾਕਾਲੀ ਜੀ ਦਾ, ਬਾਹਰ ਜਾਣ ਵਾਸਤੇ, ਵੀਜ਼ਾ ਲਗਵਾਉਣ ਵਾਸਤੇ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। Like, share, subscribe.